ਖਾਣੇ ਮੈਂ ਕਹਿੰਦਾ ਛੱਡਿਆ ਨਹੀਂ।
ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਸੋਲਰ ਸੋਲਰ ਪਲੇਟਾਂ ਦੀ ਸਫਾਈ ਕਿਵੇਂ ਕਰਨੀ ਆ ਤੇ ਸਹੀ ਤਰੀਕਾ ਕੀ ਆ ਸਫਾਈ ਕਰਨ ਦਾ, ਹਨਾ। ਤੇ ਆਹ ਦੇਖੋ ਵੀਡੀਓ ਤੇ ਦਿਖਾਉਂਦੇ ਤੁਹਾਨੂੰ। ਆਹ ਪੰਪ ਆ ਤੇ ਆਹ ਦੇਖੋ, ਆਹ ਪੰਪ ਨਾਲ ਬਣਦਾ ਪ੍ਰੈਸ਼ਰ ਲਾ ਕੇ ਟੂਟੀ ਤੋਂ। ਵਧੀਆ ਕੁਆਲਿਟੀ ਪੰਪ ਹੈ ਇਹ। ਤੇ ਆਹ ਤੁਸੀਂ ਹੁਣ ਦੇਖੋ ਲਾਈਵ।
ਹੋ ਗਿਆ। ਇੱਕ ਮਿੰਟ। ਦੋ, ਤਿੰਨ।
ਪਾਣੀ ਵਾਲੀ ਟੈਂਕੀ ਕਿੱਥੇ ਰੱਖੀ ਆ? ਅੱਛਾ।
ਆ ਹਾਂਜੀ।
ਇਹਦੇ ਵਿੱਚ
ਤੇ ਆਹ ਦੇਖੋ, ਚੰਗੀ ਤਰ੍ਹਾਂ ਸਫਾਈ ਹੋ ਰਹੀ ਹੈ ਇਹਦੀ ਲਾਈਵ। ਤੇ ਸਹੀ ਤਰੀਕਾ ਹੀ ਇਹਦਾ ਆਹ ਸਾਫ਼ ਕਰਨਾ, ਜਾਂ ਫਿਰ ਤੁਹਾਡੇ ਕੋਲ ਵਾਈਪਰ ਵਗੈਰਾ ਹੈਗਾ ਤੇ ਤੁਸੀਂ ਉਹ ਮਾਰ ਸਕਦੇ ਆ। ਜ਼ਿਆਦਾ ਵਧੀਆ ਤਾਂ ਪੰਪ ਨਾਲ ਹੀ ਆ ਵੈਸੇ ਸਫਾਈ ਹੋ ਰਹੀ, ਪੰਪ ਨਾਲ ਜ਼ਿਆਦਾ ਵਧੀਆ ਹੋ ਰਹੀ ਆ ਵਾਈਪਰ ਨਾਲੋਂ। ਹਾਂ, ਜੇ ਤੁਹਾਡੇ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ ਜਾਂ ਕੋਈ ਪੰਪ ਦਾ ਨਹੀਂ ਸਾਧਨ ਹੈਗਾ, ਫਿਰ ਤੁਸੀਂ ਉੱਦਾਂ ਹੀ ਟੂਟੀ ਚਲਾ ਕੇ ਕਰ ਸਕਦੇ। ਫਿਰ ਨਾਲ ਤੁਹਾਨੂੰ ਵਾਈਪਰ ਵਗੈਰਾ ਜਾਂ ਬੁਰਸ਼ ਵਗੈਰਾ ਮਾਰਨਾ ਪਊਗਾ। ਇਹਦੇ ਨਾਲ ਪੰਪ ਨਾਲ ਥੋੜ੍ਹਾ ਛੇਤੀ ਹੋ ਜਾਂਦਾ, ਛੇਤੀ ਸਫਾਈ ਹੋ ਜਾਂਦੀ, ਪ੍ਰੈਸ਼ਰ ਦੂਰ ਤੱਕ ਜਾਂਦਾ ਇਹਦਾ। ਸੋਲਰ ਆ ਪੰਜ ਕਿਲੋ ਵਾਟ ਦਾ ਲੱਗਿਆ ਹੋਇਆ ਤੇ ਅੱਜ
ਇੱਥੇ ਤਕਰੀਬਨ
ਜ਼ਿਆਦਾ ਖਰਾਬ ਸੀਗਾ ਕਰਕੇ ਲੱਗੇ ਧੋਣ।
ਇਹ ਲਾਉਂਦੀ ਇਸ ਹਿਸਾਬ ਨਾਲ।
ਚੜ ਜਾ ਉੱਤੇ ਇਹਦੇ ਆ
ਨਹੀਂ ਨਹੀਂ, ਨਹੀਂ ਚੜਦਾ।
ਕਿਨਾਰੀਆਂ ਤੇ ਮਿੱਟੀ ਹੁੰਦੀ, ਕਿਨਾਰੀਆਂ ਤੋਂ ਮਿੱਟੀ ਚੱਕਦੀ।
ਹਾਂ, ਥੋੜੇ ਪ੍ਰੈਸ਼ਰ ਨਾਲ ਠੀਕ ਆ ਨਾ। ਲਓ ਜੀ, ਸਹੀ ਤਰੀਕਾ ਸਫਾਈ ਕਰਨ ਦਾ। ਇਹਦੇ ਨਾਲ ਸਫਾਈ ਕਰਨੀ ਜ਼ਰੂਰੀ ਆ। ਇਹ ਜ਼ਰੂਰੀ ਸਫਾਈ ਕਰਨ ਦੇ ਨਾਲ ਇੱਕ ਤਾਂ ਇਹ ਯੂਨਿਟਾਂ ਵੱਧ ਬਣਾਉਣ ਲੱਗ ਜਾਂਦਾ ਤੇ ਆਪਣਾ ਫਾਇਦਾ ਹੀ ਆ, ਮਤਲਬ ਸਫਾਈ ਕਰਨਾ ਜ਼ਰੂਰੀ ਆ।
ਉਹ ਜਾ ਰਿਹਾ।
ਉਹ ਖੂੰਜੇ ਤੇ ਨਹੀਂ ਗਿਆ ਜੋ ਤਾਂ।
ਉਹ ਨਹੀਂ ਜਾ ਰਿਹਾ ਇੱਥੇ।
ਹਾਂ, ਪੰਪ ਨੇੜੇ ਕਰ ਲਾ, ਪੈਪ ਲੰਬੀ ਕਰਨ ਵਾਲੀ ਆ।
ਉਹ ਪ- ਨਹੀਂ, ਉਹ ਪੈਪ ਛੋਟੀ ਹੈ ਜੀ, ਪੈਪ ਵੱਡੀ ਪਾਉਣ ਵਾਲੀ।
ਹਾਂ,
ਉਹ ਥੋੜਾ ਲੰਮੇ ਹੁੰਦੇ ਨੇ ਨਾ ਕਬੂਤਰਾਂ ਦੇ।
ਪ੍ਰੈਸ਼ਰ ਬਰੀਕ ਜਿਹਾ ਕਰਕੇ ਦੇਖ ਲੈ।
ਪ੍ਰੈਸ਼ਰ ਬਰੀਕ ਜਿਹਾ ਮਾਰ ਕਰਕੇ ਦੇ ਲਾ।
ਠੀਕ ਆ, ਤੂੰ ਤਾਂ ਫਾਬਲਿੰਗ ਕਰੀ ਜਾਂਦਾ।
ਫੁੱਲ ਬਰੀਕ ਆ, ਫੁੱਲ ਬਰੀਕ ਆ,
ਨਹੀਂ ਨਹੀਂ, ਇਹ ਤਾਂ
ਫੁੱਲ ਬਰੀਕ ਕਰ, ਹੋਰ ਕਰ।
ਫੁੱਲ ਬਰੀਕ ਆ ਭਾਈ।
ਅੱਛਾ, ਫੁੱਲ ਹੀ ਆ। ਉਹ ਪੈਪ ਪਿਛਲੀ ਨਾ ਲੰਬੀ ਪਾਉਣ ਵਾਲੀ ਜਿਹੜੀ ਆਪਾਂ ਪਾਣੀ ਐਂਟਰ ਕਰਦੀ ਆ। ਹੂੰ।
ਲੋ ਜੀ।
ਲੈ ਵੀ ਹੋ ਗਈ ਸਫਾਈ ਇਹਦੀ।
ਜਵਾਕ ਉਹ ਹੈ।
ਅੱਛੀ।
ਆ ਪ੍ਰੈਸ਼ਰ ਹੀ ਮਾਰਦੇ, ਪ੍ਰੈਸ਼ਰ ਮਾਰਦੇ ਵਿੱਚ।
ਇੱਥੇ ਮਾਰਦੇ, ਇੱਧਰੋਂ ਮਾਰਦੇ, ਇੱਥੋਂ।
ਇਧਰੋਂ ਮਾਰਦੇ ਚਾਹੇ ਉਧਰੋਂ ਮਾਰਦੇ, ਪ੍ਰੈਸ਼ਰ
ਚੱਲ ਤੂੰ ਦੋ
ਹੋ ਗਿਆ।
ਚਲਾ ਚੱਲੀਏ ਆਪਾਂ, ਚਲੋ ਚੱਲੀਏ।
ਬੰਦ ਹੋ ਗਿਆ।
ਹਿੱਲ ਗਈ ਹੋਣੀ ਆ।
ਭਾਈ ਚਲਾਇਆ ਬੜਾ।
ਖੜ ਖੜ, ਚਲਾਉਣਾ ਵੇਟ।
ਲਾਈਟ ਚਲੇ ਗਈ।
ਸਮੈਲ ਮਾਰਦੀ ਆ।
ਆਹ, ਬਹੁਤ ਕਿੰਨੀ ਮਾਰਦੀ ਆ। ਫਿਰ ਹੁਣ ਨਿਕਲਦਾ ਨਹੀਂ ਯਾਰ, ਮੇਰਾ ਤਾਂ ਦਿਲ ਨਹੀਂ ਹੱਥ ਲਾਉਣ ਨੂੰ।
ਕੱਢਦੇ ਪਰੇ, ਧੱਕੇ ਨਾਲ ਕੱਢਦੇ।
ਲਓ ਜੀ, ਹੋ ਗਈ ਆ ਸਫਾਈ ਤੇ।
ਰਹਿਣ ਦੀ ਫਿਰ।
ਸੋਲਰ ਦਾ ਪੰਪ ਲਗਵਾਉਣ ਦਾ ਆਨਲਾਈਨ।